ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਦਿਨੀਂ ਜਿਹੜਾ ਹੜ੍ਹਾਂ ਦਾ ਪ੍ਰਕੋਪ ਪਹਾੜਾਂ ਦੇ ਨਾਲ-ਨਾਲ ਮੈਦਾਨੀ ਇਲਾਕਿਆਂ ਵਿੱਚ ਵੀ ਵੇਖਣ ਨੂੰ ਮਿਲਿਆ ਅਤੇ ਜਿਹੜੇ ਗਰੀਬ ਲੋਕ ਸਨ, ਉਹ ਹੜ੍ਹਾਂ ਦੀ ਮਾਰ ਦੀ ਚਪੇਟ ਵਿੱਚ ਆ ਕੇ ਆਪਣਾ ਮਕਾਨ, ਦੁਕਾਨ, ਜ਼ਮੀਨ, ਫਸਲ, ਪਸ਼ੂ ਧਨ ਸਭ ਕੁਝ ਜਿਹੜਾ ਆ ਉਹ ਹੜ੍ਹਾਂ ਦੀ ਚਪੇਟ ਵਿੱਚ ਖੋ ਚੁੱਕੇ ਹਨ ਅਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਸਰਕਾਰ ਵੱਲ ਆਸ ਲਗਾਈ ਬੈਠੇ ਹਨ ਕਿ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਜਿਹੜੀ ਹੈ ਸਰਕਾਰ ਜ਼ਰੂਰ ਕਰੇਗੀ। ਔਰ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਇਹ ਇਸ ਵੇਲੇ ਆਪਾਂ ਹਲਕਾ ਭੋਆ ਦੇ ਪਿੰਡ ਕੋਲੀਆਂ ਚਾਟਕ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਗਰੀਬ ਦਾ ਆਸ਼ਿਆਨਾ ਜਿਹੜਾ ਆ ਉਹ ਹੜ੍ਹ ਦੀ ਚਪੇਟ ਦੇ ਵਿੱਚ ਆਉਣ ਦੇ ਚਲਦਿਆਂ ਪੂਰਾ ਨੇਸਤੋ ਨਾਬੂਦ ਹੋ ਗਿਆ ਅਤੇ ਪਰਿਵਾਰ ਦੇ ਵਿੱਚ ਦੁੱਖ ਦਾ ਜਿਹੜਾ ਆਲਮ ਵੇਖਣ ਨੂੰ ਮਿਲ ਰਿਹਾ ਹੈ। ਔਰ ਇਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਇਸ ਪਿੰਡ ਦੇ ਵਿੱਚ ਹੋਰ ਵੀ ਕਈ ਮਕਾਨ ਹਨ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਹਨ ਅਤੇ ਨੁਕਸਾਨੇ ਗਏ ਹਨ। ਉੱਥੇ ਹੀ ਜੇ ਗੱਲ ਕਰੀਏ ਤਾਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਸੂਬਾ ਸਰਕਾਰ ਦੇ ਮੰਤਰੀ ਕਹਿ ਰਹੇ ਨੇ ਕਿ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਹਰ ਇੱਕ ਨੁਕਸਾਨ ਹੋਏ ਬੰਦੇ ਦਾ ਜਿਹੜਾ ਭਰਪਾਈ ਕੀਤੀ ਜਾਵੇਗੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਪਰ ਉੱਥੇ ਹੀ ਲੋਕਾਂ ਦੇ ਵਿੱਚ ਜਿਹੜਾ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੇ ਨੁਮਾਇੰਦੇ ਹਨ ਉਹਨਾਂ ਦੀ ਕਹਿਣੀ ਅਤੇ ਕਥਨੀ ਦੇ ਵਿੱਚ ਕਾਫੀ ਫਰਕ ਜਿਹੜਾ ਉਹ ਸਾਫ਼ ਦਿਖਾਈ ਦੇ ਰਿਹਾ। ਸਾਡੇ ਨਾਲ ਜਿਹੜੇ ਘਰ ਦੇ ਮਾਲਕ ਹਨ ਉਹ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਉਹਨਾਂ ਦਾ ਸਾਰੇ ਮਸਲੇ ਨੂੰ ਲੈ ਕੇ। ਭੈਣ ਜੀ, ਕੀ ਨਾਮ ਹੈ ਔਰ ਕਿਹੜਾ ਪਿੰਡ ਹੈਗਾ ਇਹ?
ਮੇਰਾ ਨਾਮ ਭਾਰਤੀ ਦੇਵੀ ਆ, ਕੋਲੀਆਂ ਚਾਟਕ ਪਿੰਡ ਆ ਸਾਡਾ।
ਭੈਣ ਜੀ, ਕੀ ਨੁਕਸਾਨ ਹੋਇਆ, ਕੀ ਗੱਲਬਾਤ ਹੋਈ ਹੈ, ਥੋੜੀ ਗੱਲਬਾਤ ਦੱਸੋ।
ਜਿਹੜੇ ਪਾਣੀ ਆਣ ਕਰਕੇ ਮੇਰਾ ਮਕਾਨ ਡਿੱਗ ਗਿਆ, ਜਿਹੜਾ ਪੰਮਿਆਂ ਤੋਂ ਸੀ ਟੁੱਟੀ ਆ, ਉਹ ਸਿੱਧੀ ਇੱਥੇ ਆਣ ਕੇ ਰੁਕੀ ਹੈ। ਇੱਥੇ ਪਾਣੀ ਦਾ ਨੁਕਸਾਨ ਬਹੁਤਾ ਹੋਇਆ। ਘਰ ਬਣਾਏ ਦਾ ਸੀ ਮੈਂ, ਅਜੇ ਤੇ ਲੇਬਰ ਵੀ ਦੇਣੇ ਵਾਲੀ ਹੈ। ਮੈਂ ਮੰਜਾ ਪੀੜ੍ਹਾ ਵੀ ਰੱਖੇ ਦਾ ਸੀ ਤੇ ਮੰਜਾ ਪੀੜ੍ਹਾ ਵੀ ਰੁੜ ਗਿਆ ਮੇਰਾ। ਤੇ ਅਜੇ ਤੱਕ ਮੰਤਰੀ ਆਣ ਕੇ ਕੁਛ ਨਹੀਂ ਆ ਪੁੱਛਿਆ ਇਹਨੂੰ।
ਜੇ ਗੱਲ ਕਰੀਏ ਤਾਂ ਲਗਾਤਾਰ ਜਿਹੜੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੈ, ਉਹਨਾਂ ਵੱਲੋਂ ਲਗਾਤਾਰ ਜਿਹੜਾ ਦੌਰਾ ਤੇ ਦੌਰਾ ਕੀਤਾ ਜਾ ਰਿਹਾ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਸਾਡੇ ਪਿੰਡ ਦੇ ਵਿੱਚ ਨਹੀਂ ਆਏ।
ਨਹੀਂ ਆਏ ਸਰ, ਨਹੀਂ ਆਏ। ਦੋ ਵਾਰੀ ਆਏ ਨਾ ਇੱਥੋਂ ਤੇ ਬਾਹਰ ਬਾਹਰ ਹੋ ਕੇ ਚਲ ਜਾਂਦੇ, ਸਾਡੇ ਆਪਣੇ ਬੰਦਿਆਂ ਕੋਲ ਹੋ ਕੇ ਚਲ ਜਾਂਦੇ ਆ।
ਔਰ ਇੱਥੇ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ ਕੋਈ ਵੀ ਨਹੀਂ ਵੜਿਆ
ਕੋਈ ਨਹੀਂ ਇੱਥੇ ਸਰ, ਕੋਈ ਨਹੀਂ ਵੜਿਆ।
ਔਰ ਜੇ ਗੱਲ ਕਰੀਏ ਤੇ ਕਿੰਨਾ ਕੁ ਨੁਕਸਾਨ ਜਿਹੜਾ, ਕਿੰਨੇ ਕੁ ਘਰਾਂ ਦਾ ਜਿਹੜਾ ਤੁਹਾਡੇ ਪਿੰਡ ਚਾਟਕ ਦੇ ਵਿੱਚ ਹੋਇਆ?
ਸਰ, ਤਿੰਨ ਘਰਾਂ ਦਾ ਜ਼ਿਆਦਾ ਨੁਕਸਾਨ ਹੋਇਆ। ਹਾਂਜੀ, ਪਾਣੀ ਤੇ ਸਾਰੇ ਫਿਰਿਆ ਹੈਗਾ ਤੇ ਨੁਕਸਾਨ ਜ਼ਿਆਦਾ ਤਿੰਨ ਘਰਾਂ ਦਾ ਹੋਇਆ ਹੈਗਾ।
ਔਰ ਕੀ ਮੰਗ ਕਰਦੇ ਹੋ?
ਮੰਗ ਕਿਹੜੀ ਸਰ ਕਰਨੀ ਆ ਅਸੀਂ? ਅਸੀਂ ਚਲੋ ਛੱਤ ਚਾਹੀਦੀ ਆ ਸਾਨੂੰ।
ਹਾਂਜੀ।
ਮੌਜੂਦ ਨੇ ਪਿੰਡ ਦੇ ਸਰਪੰਚ ਮੌਜੂਦਾ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਕਾਰੀ ਜਿਹੜੀ ਆ ਦਰਸ਼ਕਾਂ ਨਾਲ ਸਾਂਝੀ ਕਰਨੇ ਆ। ਕੀ ਨਾਮ ਆ ਆਪਣਾ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਕੋਲੀਆਂ ਚਾਟਕ ਪੰਚਾਇਤ ਆ ਸਾਡੀ। ਤੇ ਬਸ ਇਹੀ ਹੈ ਕਿ ਅਸੀਂ ਕਹਿੰਦੇ ਹਾਂ ਕਿ ਮੰਤਰੀ ਸਾਹਿਬ ਜਿੱਦਾਂ ਬਾਕੀ ਸਾਰਿਆਂ ਦਾ ਦੇਖਭਾਲ ਕੀਤੀ ਹੈ, ਮੁਆਵਜ਼ਾ ਦਿੱਤਾ, ਇਹਨਾਂ ਨੂੰ ਵੀ ਦਿੱਤਾ ਜਾਏ।
ਪ੍ਰਧਾਨ ਜੀ, ਕੀ ਗੱਲਬਾਤ ਹੋਈ ਔਰ ਇਹ ਜਿਹੜੇ ਪਿੰਡ ਦੇ ਲੋਕ ਇਕੱਠੇ ਹੋਏ ਨੇ, ਕੀ ਕਾਰਨ ਹੈ?
ਕਾਰਨ ਇਦਾਂ ਦਾ ਜੀ ਜਨਾਬ, ਇੱਥੇ ਮੰਤਰੀ ਸਾਹਿਬ ਦੋ ਤਿੰਨ ਵਾਰੀ ਆਏ ਨੇ, ਉਹ ਸੜਕ ਸੜਕ ਉਹਨਾਂ ਨੇ ਰੋਡ ਕੀਤਾ। ਜਿਨ੍ਹਾਂ ਦਾ ਨੁਕਸਾਨ ਹੋਇਆ ਪਿੰਡ ਚਾਟਕ ਵਿੱਚ, ਉਹ ਇੱਥੇ ਨਹੀਂ ਪਹੁੰਚੇ ਅਜੇ ਤੱਕ। ਜਿਹੜੇ ਉਹਨਾਂ ਦੇ ਕਰਿੰਦੇ ਨੇ, ਇੱਥੋਂ ਤੱਕ ਨਹੀਂ ਪਹੁੰਚਣ ਦਿੰਦੇ। ਅਸੀਂ ਅਪੀਲ ਕਰਦੇ ਹਾਂ ਮੰਤਰੀ ਸਾਹਿਬ ਨੂੰ ਕਿ ਜੇ ਉਹ ਇਹਨਾਂ ਦਾ ਨੁਕਸਾਨ ਹੋਇਆ, ਇਹਨਾਂ ਨੂੰ ਜੋ ਮੁਆਵਜ਼ਾ ਦਿੱਤਾ ਜਾਵੇ। ਇੱਥੇ ਮੌਕਾ ਦੇਖਣ ਨਹੀਂ ਆਇਆ ਕੋਈ।
ਔਰ ਇਹ ਕਿੰਨੇ ਘਰਾਂ ਦਾ ਜਿਹੜਾ ਨੁਕਸਾਨ?
ਇੱਥੇ ਘੱਟ ਤੋਂ ਘੱਟ ਤਿੰਨ ਘਰਾਂ ਦਾ ਜ਼ਿਆਦਾ ਨੁਕਸਾਨ ਹੋਇਆ। ਪਾਣੀ ਸਾਰੇ ਚਾਟਕਾਂ ਵਿੱਚ ਫਿਰਿਆ।
35-36 ਘਰ ਨੇ।
35-36 ਘਰ ਨੇ ਜਿਨ੍ਹਾਂ ਨੂੰ ਕਿਸੇ ਦਰੇੜਾਂ ਆਈਆਂ, ਚਾਹੇ ਕਿਸੇ ਦਾ ਫਰਸ਼ ਬਹਿ ਗਿਆ, ਤੇ ਆਮ ਪਾਣੀ ਤੇ ਸਾਰੇ ਪਿੰਡ ਵਿੱਚੋਂ ਲੰਘਿਆ। ਤੇ ਮੰਤਰੀ ਸਾਹਿਬ ਆ ਕੇ ਕੋਹਲੀਆਂ ਵਿੱਚ ਟਿਕਦੇ ਨੇ, ਪਿੰਡ ਚਾਟਕਾਂ ਵਿੱਚ ਉਹਨਾਂ ਨੇ ਕੋਈ ਵਾਰੀ ਸਾਨੂੰ ਪੁੱਛਿਆ ਨਹੀਂ ਵੀ ਤੁਸੀਂ ਇੱਥੇ ਰਹਿੰਦੇ ਹੋ ਕਿ ਜਾਂ ਨਹੀਂ ਰਹਿੰਦੇ।
ਔਰ ਉਹਨਾਂ ਵੱਲੋਂ ਕੱਲ ਜਿਹੜੀ ਆ ਅਧਿਕਾਰੀਆਂ ਨਾਲ ਮੀਟਿੰਗ ਵੀ ਕੀਤੀ ਗਈ ਆ, ਉਹਨਾਂ ਨੂੰ ਨਿਰਦੇਸ਼ ਵੀ ਜਾਰੀ ਕੀਤੇ ਗਏ ਹਨ ਕਿ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਉਹਨਾਂ ਦਾ ਸਰਵੇ ਕੀਤਾ ਜਾਵੇ। ਤੁਹਾਡਾ ਸਰਵੇ ਵੀ ਨਹੀਂ ਹੋਇਆ ਜੀ?
ਸਰਵਾ ਨਹੀਂ, ਕੋਈ ਸਰਵਾ ਨਹੀਂ ਹੋਇਆ।
ਔਰ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨਾ ਇਹੋ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਜੋ ਇਨਸਾਫ ਹੈ ਉਹ ਕੀਤਾ ਜਾਵੇ।
ਔਰ ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਇਹ ਜਿਹੜੇ ਪਿੰਡ ਦੇ ਲੰਬੜਦਾਰ ਸਨ ਔਰ ਪਿੰਡ ਦੇ ਜਿਹੜੇ ਆਗੂ ਹਨ, ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਰੋਸ ਜਤਾਇਆ ਜਾ ਰਿਹਾ ਹੈ ਕਿ ਇੱਕ ਪਾਸੇ ਤਾਂ ਸੂਬਾ ਸਰਕਾਰ ਵੱਲੋਂ ਮੰਤਰੀ ਹੋਕਾ ਦੇ ਰਹੇ ਹਨ ਕਿ ਆਪਾਂ ਬਿਨਾਂ ਕਿਸੇ ਭੇਦਭਾਵ ਤੋਂ ਸਾਰਿਆਂ ਦੀ ਮਦਦ ਕਰਾਂਗੇ, ਪਰ ਕਿਤੇ ਨਾ ਕਿਤੇ ਜਿਹੜਾ ਪਿੰਡ ਵਾਲਿਆਂ ਵਿੱਚ ਰੋਸ ਜਿਹੜਾ ਸਾਫ਼ ਵੇਖਣ ਨੂੰ ਮਿਲ ਰਿਹਾ ਹੈ।
ਮੇਰਾ ਨਾਂ ਹੀਰਾ ਲਾਲ ਹੈ ਸਰ, ਤੇ ਪਿੰਡ ਸਾਡਾ ਹੈਗਾ ਚਾਟਕ। ਇਹ ਕੋਹਲੀਆਂ ਪਹਿਲੇ ਇੱਕ ਹੀ ਪੰਚਾਇਤ ਹੁੰਦੀ ਰਹੀ ਹੈ, ਹੁਣ ਦੋ ਪੰਚਾਇਤਾਂ ਬਣ ਗਈਆਂ। ਚਾਟਕ ਸਾਡੀ ਇੱਕ ਚਾਟਕ ਪੰਚਾਇਤ, ਇੱਕ ਕੋਹਲੀਆਂ ਆ। ਤੇ ਚਲੋ ਬਾਹਰ ਜਿਹੜਾ ਆ ਕਾਗਜ਼ ਪੱਤਰੀ ਸਾਰੇ ਕੋਹਲੀਆਂ, ਇਹਨੂੰ ਕੋਹਲੀਆਂ ਦੇ ਨਾਂ ਨਾਲ ਹੀ ਜਾਣਦੇ ਆ। ਤੇ ਚਲੋ ਕੋਹਲੀਆਂ ਅੱਡੇ ਦਾ ਨੁਕਸਾਨ ਹੋਇਆ ਤੇ ਸਾਡੇ ਚਾਟਕ ਦਾ ਨੁਕਸਾਨ ਹੋਇਆ। ਕੋਹਲੀਆਂ ਪਿੰਡ ਦੇ ਵਿੱਚ ਤੇ ਕਿਸੇ ਘਰ ਦੀ ਇੱਕ ਕੰਧ ਤੱਕ ਵੀ ਨਹੀਂ ਡਿੱਗੀ। ਆਪਾਂ ਕਹੀਏ ਨਾ, ਕੋਹਲੀਆਂ ਪਿੰਡ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ। ਸਾਡੇ ਜਿਹੜੇ ਚਾਟਕਾਂ ਦੇ ਵਿੱਚ ਜ਼ਰੂਰ ਜ਼ਰੂਰ ਨੁਕਸਾਨ ਹੋਇਆ, ਕਿਉਂਕਿ ਜਿਹੜਾ ਸਾਰਾ ਪਾਣੀ ਟੁੱਟ ਕੇ ਇੱਕ ਤੇ ਸਾਰਾ ਕਲੋਨੀ ਦੇ ਵਿੱਚੋਂ, ਪਿੰਡ ਦੀ ਕਲੋਨੀ ਵਿੱਚੋਂ, ਇੱਕ ਸਾਡੇ ਪੈਲੀਆਂ ਚੋਂ ਸਾਰਾ ਪੈ ਕੇ ਬਾਹਰੋਂ ਬਾਹਰ ਜਿਹੜਾ ਆ ਕੋਹਲੀਆਂ ਨੂੰ, ਮਤਲਬ ਕੋਹਲੀਆਂ ਦੇ ਵਿੱਚ ਪਾਣੀ ਗਿਆ ਹੈ, ਕੋਈ ਮਤਲਬ ਪਿੰਨੀ ਪਿੰਨੀ ਪਾਣੀ ਗਿਆ ਹੈ, ਇਹ ਤੋਂ ਜ਼ਿਆਦਾ ਮਤਲਬ ਕਿ ਉੱਧਰ ਕੋਈ ਨਹੀਂ। ਇਸ ਪਾਸੇ ਜਿੰਨਾ ਨੁਕਸਾਨ ਹੋਇਆ, ਕਿਸੇ ਨੇ ਵੀ ਇੱਧਰਲੇ ਪਾਸੇ ਉਹਨਾਂ ਦਾ ਧਿਆਨ ਨਹੀਂ ਲਿਆਂਦਾ। ਚਲੋ ਬੰਦੇ ਜਿਹੜੇ ਨਾਲ ਜੁੜੇ ਆ, ਉਹਨਾਂ ਨੇ ਧਿਆਨ ਚ ਲਿਆਉਣਾ ਹੁੰਦਾ ਕਿ ਯਾਰ ਇਹ ਜਿਹੜੇ ਗਰੀਬ ਬੰਦੇ ਨੇ, ਇਹਨਾਂ ਦਾ ਨੁਕਸਾਨ ਹੋਇਆ ਆ। ਜਦੋਂ ਸਾਡੇ ਕੋਲ ਪਟਵਾਰੀ ਸਾਹਿਬ ਜਾਂ ਕੋਈ ਬਾਹਰੋਂ ਸੈਕਟਰੀ ਸਾਹਿਬ ਆਏ ਸੀ, ਕਹਿੰਦੇ ਵੀ ਚਲੋ ਦਿਖਾਓ। ਅਸੀਂ ਉਹਨਾਂ ਨੂੰ ਜਦੋਂ ਇਹ ਦੋ ਮਕਾਨ ਦਿਖਾਇਆ ਤੇ ਬਾਕੀ ਕਲੋਨੀ ਵਾਲੇ ਪਾਸੇ ਆਪਾਂ ਪੁੱਜੇ ਸੀ, ਪੁੱਜਣਾ ਹੀ ਅਜੇ, ਤੇ ਇਹਨਾਂ ਦੇ ਬੰਦਿਆਂ ਦੇ ਉੱਪਰੋਂ ਫੋਨ ਆ ਗਏ ਜੀ, ਸਾਡੇ ਬੰਦੇ ਜਾਣਗੇ ਜੀ, ਉਹ ਦਿਖਾਣਗੇ। ਇਹਨਾਂ ਦੇ ਬੰਦੇ ਗਏ ਆ, ਉਹਨਾਂ ਨੇ ਕਲੋਨੀ ਦਿਖਾਈ ਆ ਪੂਰੀ। ਈਵਨ ਕਿ ਜਿਹੜਾ ਮੇਰਾ ਰੋਡ ਤੋਂ ਲੈ ਕੇ ਜਿਹੜਾ ਮਤਲਬ ਕਿ ਸੜਕ ਵਾਲੇ ਪਾਸੇ ਪੂਰੀ ਲਾਈਨ ਜਿਹੜੀ ਹੈ, ਉੱਥੇ ਮੈਂ ਪਟਵਾਰੀ ਸਾਹਿਬ ਨੂੰ ਵੀ ਰੋਕਿਆ, ਉਹਨਾਂ ਨੂੰ ਰੋਕਿਆ ਕਿ ਸਰ ਇਹ ਲਾਈਨ ਦੇਖ ਕੇ ਜਾਓ ਪੂਰੀ, ਇਹਨਾਂ ਦਾ ਦੇਖੋ ਤਾਂ ਸਹੀ ਅੰਦਰ ਜਾ ਕੇ।
ਤੇ ਉਹਨਾਂ ਕਿਹਾ ਵੀ ਅਸੀਂ ਅੱਗੋਂ ਮੁੜ ਕੇ ਆਉਣਾ, ਫਿਰ ਦੁਬਾਰਾ ਕੋਈ ਨਹੀਂ ਮੁੜ ਕੇ ਆਇਆ। ਉਹਨਾਂ ਦਾ ਵੀ ਕਿਸੇ ਨੇ ਵੀ ਕੋਈ ਜਾਇਜ਼ਾ ਨਹੀਂ ਲਿਆ। ਮਤਲਬ ਕਿ ਪ੍ਰੋਪਰ ਇਹਨਾਂ ਦੇ ਬੰਦਿਆਂ ਨੇ ਜਿਹੜੇ ਘਰ ਆਪਣੇ ਦਿਖਾਣੇ ਸੀ, ਜਿਹੜੇ ਕੋਈ ਦੋ ਚਾਰ ਬੰਦੇ ਉਹਨਾਂ ਦੇ ਨਾਲ ਪਿਆਰ ਕਰਦੇ ਸੀ, ਉਹਨਾਂ ਦੇ ਦਿਖਾਏ ਨੇ। ਜਿਹੜੇ ਸਾਡੇ ਬੰਦੇ ਸੀ, ਜਿਨ੍ਹਾਂ ਦੀਆਂ ਛੱਤਾਂ ਮਤਲਬ ਕਿ ਬਹਿ ਗਈਆਂ ਨੇ, ਮਕਾਨ ਬਹਿ ਗਏ, ਸੈਟਲ ਡਾਊਨ ਹੋ ਗਿਆ ਕੁਝ ਵੀ, ਉਹਨਾਂ ਦਾ ਕਿਸੇ ਦਾ ਵੀ ਇਹਨਾਂ ਨੇ ਕਿਹਾ ਵੀ ਨਹੀਂ ਜੀ, ਇਹ ਤਾਂ ਠੀਕ ਠਾਕ ਹੈ, ਇਹ ਸਭ ਕੁਝ ਠੀਕ ਹੈ। ਮਤਲਬ ਅਸੀਂ ਕਹਿੰਦੇ ਆ ਕਿ ਮੰਤਰੀ ਸਾਹਿਬ, ਇਹ ਜਿਹੜਾ ਟਾਈਮ ਹੈ ਲੋਕਾਂ ਦੇ ਮਤਲਬ ਗਰੀਬਾਂ ਦਾ ਦਰਦ ਸੁਣਨ ਦਾ ਹੈ, ਸਾਰਿਆਂ ਨੂੰ ਇੱਕ ਅੱਖ ਨਾਲ ਦੇਖਣ ਦਾ ਹੈ। ਚਲੋ ਮੈਂ ਸੋਚਦਾ ਸੀ ਕਿ ਚਲੋ ਮੈਂ ਗਲਤ ਹਾਂ, ਸ਼ਾਇਦ ਮੇਰੇ ਕੋਲ ਕੋਈ ਮਤਲਬ ਗਲਤ ਨਹੀਂ, ਕਿ ਮੇਰੀ ਮਾਤਾ ਕਹਿੰਦੀ ਰਹੀ ਵੀ ਨਹੀਂ, ਮੰਤਰੀ ਸਾਹਿਬ ਬਿਲਕੁਲ ਠੀਕ ਨੇ, ਇਹ ਮਤਲਬ ਕਿ ਜਿਹੜੇ ਸਾਡੇ ਲੋਕੀ ਨੇ ਇਹ ਜਾ ਕੇ ਜ਼ਹਿਰ ਘੋਲਦੇ ਆ ਉਹਨਾਂ ਦੇ ਕੰਨਾਂ 'ਚ। ਪਰ ਮੰਤਰੀ ਸਾਹਿਬ, ਸਾਨੂੰ ਤੁਹਾਡੇ ਤੋਂ ਇਹ ਆਸ ਨਹੀਂ ਸੀ ਕਿ ਤੁਸੀਂ ਮਤਲਬ ਇਹਨਾਂ ਦੀ ਗੱਲਾਂ ਦੇ ਵਿੱਚ ਆ ਕੇ ਗਰਾਊਂਡ ਨੂੰ ਦੇਖੋ। ਚਲੋ ਜੇ ਅਸੀਂ ਗਲਤ ਹਾਂ ਤਾਂ ਤੁਸੀਂ ਸਾਨੂੰ ਮਤਲਬ ਕਿ ਇਗਨੋਰ ਕਰਦੇ ਹੋ। ਪਿੰਡ ਦੇ ਵਿੱਚ ਲੰਬੜਦਾਰ ਵੀ ਹੈ, ਮੈਂਬਰ ਵੀ ਹੈ, ਕੁਝ ਹੋਰ ਮੋਹਤਬਰ ਬੰਦੇ ਵੀ ਹੈ ਨਾ, ਤੇ ਮੋਹਤਬਰ ਬੰਦਿਆਂ ਨੂੰ ਵੀ ਮੌਕਾ ਦੇਣਾ ਚਾਹੀਦਾ ਕਿ ਉਹਨਾਂ ਨੂੰ ਵੀ ਪਿੰਡ ਦੇ ਲੋਕਾਂ ਨੇ ਬਣਾਇਆ ਹੈ। ਇੱਕ ਤੁਸੀਂ ਮਤਲਬ ਕਿ ਚਲੋ ਜਿਹੜੇ ਤੁਹਾਡੇ ਨਾਲ ਜੁੜੇ ਨੇ, ਸਾਨੂੰ ਉਹਨਾਂ ਨਾਲ ਕੋਈ ਇਤਰਾਜ਼ ਨਹੀਂ ਹੈਗਾ, ਸਾਡੇ ਆਪਣੇ ਬੰਦੇ ਨੇ, ਸਾਡੇ ਘਰ ਦੇ, ਸਾਡੇ ਪਿਆਰੇ ਨੇ, ਕੱਲ ਨੂੰ ਅਸੀਂ ਫਿਰ ਇਕੱਠੇ ਹੀ ਹੋ ਜਾਣਾ ਆ। ਪਰ ਤੁਸੀਂ ਸਾਨੂੰ ਸਾਰਿਆਂ ਨੂੰ ਇੱਕ ਅੱਖ ਨਾਲ ਦੇਖੋ। ਇਹ ਜਿਹੜਾ ਇਹ ਗਰਾਊਂਡ ਹੈ, ਗਰਾਊਂਡ ਨੂੰ ਮਤਲਬ ਕਿ ਸਾਰਿਆਂ ਨੂੰ ਦੇਖਣਾ ਚਾਹੀਦਾ। ਚਲੋ ਤੁਸੀਂ ਚਾੜਕਾਂ ਦੇ ਵਿੱਚ ਆਏ, ਮੈਂ ਦੇਖਿਆ 15-20 ਦਿਨ ਤੋਂ ਤੁਸੀਂ ਐਕਟਿਵ ਹੋ ਮੀਡੀਆ ਦੇ ਉੱਪਰ ਵੀ, ਚਲੋ ਇੰਨੀ ਮਿਹਨਤ ਵੀ ਕਰਨ ਦੇ ਹੋ ਤੇ ਇੱਥੇ ਵੀ ਕਿੰਨੇ ਦਿਨ ਰਹੇ ਹੋ ਪੰਮੇ ਵੀ। ਚਲੋ ਕੋਲੀਆਂ ਅੱਡੇ ਦੇ ਵਿੱਚ ਤਿੰਨਾਂ ਘਰਾਂ ਨੂੰ ਮੁਆਵਜ਼ਾ ਦਿੱਤਾ, ਭਾਵੇਂ ਥੋੜਾ ਦਿੱਤਾ, ਪੰਮੇ ਦੇ ਵਿੱਚ ਵੀ ਦਿੱਤਾ। ਤੇ ਚਲੋ ਜੇ ਸਾਡੇ ਜੀ ਕੋਈ ਦੋ ਤਿੰਨ ਘਰ ਜਿਹੜੇ ਹੈ ਸੀ, ਜੇ ਇਹਨਾਂ ਨੂੰ ਕੋਈ ਮਾੜਾ ਮੋਟਾ ਤੁਸੀਂ ਕਰਦੇ, ਚਲੋ ਇਹਨਾਂ ਨੂੰ ਆਸ ਹੁੰਦੀ, ਜੇ ਨਹੀਂ ਕੁਝ ਫਿਜ਼ੀਕਲੀ ਨਹੀਂ ਦੇ ਸਕਦੇ ਜਾਂ ਫਾਈਨੈਂਸ਼ੀਅਲੀ ਨਹੀਂ ਦੇ ਸਕਦੇ, ਤੁਸੀਂ ਇਹਨਾਂ ਨੂੰ ਆ ਕੇ ਹੌਸਲਾ ਹੀ ਦੇ ਜਾਂਦੇ ਕਿ ਠੀਕ ਹੈ, ਮੈਂ ਤੁਹਾਡੇ ਲਈ ਕੁਛ ਨਾ ਕੁਛ ਜ਼ਰੂਰ ਕਰਾਂਗਾ, ਮੈਂ ਤੁਹਾਡਾ ਦੇਖ ਲਿਆ ਮੌਕਾ ਜੋ ਵੀ ਆ। ਇਹਨਾਂ ਦੇ ਬੰਦਿਆਂ ਨੇ ਇੱਥੋਂ ਤੱਕ ਪੁੱਜਣ ਨਹੀਂ ਦਿੱਤਾ। ਨਾਲ ਦੇ ਪਿੰਡ ਦਾ ਸਰਪੰਚ ਹੈ, ਮੈਂ ਉਹਨੂੰ ਵੀ ਕਿਹਾ ਕਿ ਸਰਪੰਚ ਸਾਹਿਬ, ਜੇ ਚਲੋ ਸਾਡੀ ਨਹੀਂ ਸੁਣਾਉਂਦੀ, ਚਲੋ ਤੁਸੀਂ ਇਹਨਾਂ ਦਾ ਮੌਕਾ, ਗਰੀਬਾਂ ਦਾ ਦਿਖਾ ਦਿਓ ਮੌਕਾ।
ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਇਹ ਮੰਗ ਹੈ ਸਰ ਕਿ ਇਹਨਾਂ ਨਾਲ ਵੀ ਦੇਖੋ, ਸਾਰਿਆਂ ਨੂੰ ਇੱਕ ਅੱਖ ਨਾਲ ਦੇਖੋ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ।
ਸੋ ਜਿਸ ਤਰ੍ਹਾਂ ਕਿ ਜਿਹੜੇ ਮੌਕਾ ਮੌਜੂਦ ਸਰਪੰਚ ਹਨ, ਚਾਹੇ ਲੋਕਾਂ ਦੀ ਗੱਲ ਕਰੀਏ, ਚਾਹੇ ਸਰਪੰਚ ਦੀ ਗੱਲ ਕਰੀਏ, ਤਾਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਗਰੀਬ ਦਾ ਆਸ਼ਿਆਨਾ ਜਿਹੜਾ ਸੀਗਾ ਕਿ ਇੱਕ ਇੱਕ ਰੁਪਈਆ ਜੋੜ ਕੇ ਜਿਹੜਾ ਉਹ ਆਸ਼ਿਆਨਾ ਗਰੀਬ ਨੇ ਬਣਾਇਆ ਸੀਗਾ, ਉਹ ਹੜ੍ਹ ਦੀ ਭੇਟ ਚੜ ਗਿਆ। ਔਰ ਕਿਤੇ ਨਾ ਕਿਤੇ ਉਹਨਾਂ ਵੱਲੋਂ ਸਰਕਾਰ ਦਾ ਮੂੰਹ ਵੇਖਿਆ ਜਾ ਰਿਹਾ ਹੈ ਕਿ ਸਰਕਾਰ ਉਹਨਾਂ ਦੀ ਬਾਂਹ ਫੜੇ ਅਤੇ ਉਹਨਾਂ ਦੇ ਸਿਰ ਤੇ ਦੁਬਾਰਾ ਤੋਂ ਆਸ਼ਿਆਨਾ ਜਿਹੜਾ ਬਣ ਸਕੇ। ਬਾਕੀ ਹੋਰ ਅਪਡੇਟ ਲਈ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ। ਮੈਂ ਰਜੇਸ਼ ਕੁਮਾਰ, Dainik Savera ਟੀਵੀ, ਹਲਕਾ ਭੋਆ ਦੇ ਪਿੰਡ ਚਾਟਕ ਕੋਲੀਆਂ ਤੋਂ ਖਾਸ ਰਿਪੋਰਟ।